ਗੁਰੂ ਨਾਨਕ ਦੇਵ ਜੀ ਭਾਈ ਮਰਦਾਨਾ ਦੇ ਨਾਲ ਜਗਨਨਾਥ ਪੁਰੀ ਪਹੁੰਚੇ। ਇੱਥੇ ਸਮੁੰਦਰ ਦੇ ਕੰਢੇ ਉੱਤੇ ਜਗਨਨਾਥ ਜੀ ਦਾ ਬਹੁਤ ਵੱਡਾ ਮੰਦਰ ਸੀ। ਇਸ ਮੰਦਰ ਦੀ ਬੜੀ ਮਾਨਤਾ ਸੀ। ਮਣਾਂ ਦੇ ਹਿਸਾਬ ਨਾਲ ਪ੍ਰਸ਼ਾਦ ਵੰਡਿਆ ਜਾਂਦਾ ਸੀ। ਜਗਨਨਾਥ ਵਿਸ਼ਨੂੰ ਭਗਵਾਨ ਦਾ ਇੱਕ ਨਾਂ ਸੀ। ਉਹਨਾਂ ਦਿਨਾਂ ਵਿੱਚ ਇੱਕ ਗੱਲ ਪ੍ਰਚਲਿਤ ਸੀ ਕਿ ਜੋ ਇਨਸਾਨ ਜਗਨਨਾਥ ਦੀ ਸਵਾਰੀ ਦੇ ਪਹੀਆਂ ਹੇਠਾਂ ਆਪਣੇ ਆਪ ਨੂੰ ਸੁੱਟ ਕੇ ਜਾਨ ਦੇ ਦੇਗਾ, ਉਸ ਨੂੰ ਮੁਕਤੀ ਮਿਲ ਜਾਏਗੀ। ਗੁਰੂ ਜੀ ਨੇ ਲੋਕਾਂ ਨੂੰ ਇਸ ਭਰਮ ਤੋਂ ਕੱਢਣ ਦਾ ਸੋਚਿਆ। ਗੁਰੂ ਜੀ ਤੇ ਭਾਈ ਮਰਦਾਨਾ ਇੱਕ ਥੜ੍ਹੇ ਤੇ ਬੈਠ ਗਏ ਤੇ ਸ਼ਬਦ ਗਾਣ ਲੱਗ ਪਏ। ਉਹਨਾਂ ਦੀ ਮਿੱਠੀ ਆਵਾਜ਼ ਨੂੰ ਸੁਣ ਕੇ ਲੋਕੀ ਉਹਨਾਂ ਦੀ ਸੰਗਤ ਵਿੱਚ ਆ ਕੇ ਬੈਠਣ ਲੱਗ ਪਏ। ਹੌਲੀ-ਹੌਲੀ ਸੰਗਤ ਵੱਧਦੀ ਗਈ। ਇੱਕ ਦਿਨ ਜਗਨਨਾਥ ਮੰਦਰ ਦੇ ਪੁਜਾਰੀ ਨੇ ਗੁਰੂ ਜੀ ਨੂੰ ਸ਼ਾਮ ਵੇਲੇ ਮੰਦਰ ਵਿੱਚ ਬੁਲਾਇਆ। ਮੰਦਰ ਵਿੱਚ ਸੰਧਿਆ ਸਮੇਂ ਜਗਨਨਾਥ ਭਗਵਾਨ ਦੀ ਬੜੀ ਧੂਮ-ਧਾਮ ਨਾਲ ਆਰਤੀ ਹੁੰਦੀ ਸੀ। ਹਜ਼ਾਰਾਂ ਥਾਲ ਸਜਾਏ ਜਾਂਦੇ ਸੀ। ਥਾਲਾਂ ਵਿੱਚ ਫੁੱਲ, ਪਤਾਸੇ, ਧੂਪ, ਮੋਤੀ ਤੇ ਦੀਵੇ ਰੱਖੇ ਜਾਂਦੇ ਸਨ। ਸ਼ੰਖਾਂ ਤੇ ਘੰਟੀਆਂ ਦੇ ਸ਼ੋਰ ਵਿਚਕਾਰ ਭਗਵਾਨ ਦੀ ਆਰਤੀ ਕੀਤੀ ਜਾਂਦੀ ਸੀ। ਜਦ ਗੁਰੂ ਜੀ ਆਏ, ਆਰਤੀ ਸ਼ੁਰੂ ਹੋਈ ਤਾਂ ਆਪ ਜੀ ਉਸ ਵਿੱਚ ਸ਼ਾਮਿਲ ਨਾ ਹੋਏ ਤੇ ਕਹਿਣ ਲੱਗੇ, "ਤੁਹਾਡੀ ਪੂਜਾ ਬਹੁਤ ਛੋਟੀ ਹੈ ਇਸ ਦੁਨੀਆ ਦੇ ਮਾਲਕ ਅੱਗੇ।" ਤਦ ਉਹਨਾਂ ਨੇ ਇੱਕ ਪਾਸੇ ਬੈਠ ਕੇ ਮਰਦਾਨਾ ਦੀ ਰਬਾਬ ਤੇ ਤਾਨ ਤੇ ਸ਼ਬਦ ਦਾ ਗਾਇਨ ਕੀਤਾ। ਰਾਗ ਧਨਾਸਰੀ ਮਹੱਲਾ ਪਹਿਲਾ। ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਲ ਲੋ ਪਵਨ ਚਵਰੋ ਕਰੇ, ਸਗਲ ਬਨ ਰਾਇ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ ਤੇਰੀ ਆਰਤੀ, ਅਨਹਤਾ ਸ਼ਬਦ ਵਜੰਤ ਭੇਰੀ। ਮੰਦਿਰ ਦੇ ਪਾਂਡੇ ਇਹ ਵੇਖ ਕੇ ਬੜੇ ਹੈਰਾਨ ਹੋਏ। ਤਦ ਗੁਰੂ ਜੀ ਨੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਇਹ ਛੋਟੀ ਜਿਹੀ ਥਾਲ ਵਿੱਚ ਸਮੱਗਰੀ ਸਜਾ ਕੇ ਆਰਤੀ ਕਰ ਰਹੇ ਹੋ, ਪਰ ਕੁਦਰਤ ਅਕਾਲ ਪੁਰਖ ਦੀ ਕਿੰਨੀ ਮਹਾਨ ਆਰਤੀ ਉਤਾਰ ਰਹੀ ਹੈ। ਅਸੀਂ ਉਸ ਆਰਤੀ ਵਿੱਚ ਭਾਗ ਲੈ ਰਹੇ ਹਾਂ। ਉਹਨਾਂ ਨੇ ਦੱਸਿਆ, ਇਹ ਆਕਾਸ਼ ਇੱਕ ਵੱਡਾ ਸਾਰਾ ਥਾਲ ਹੈ। ਸੂਰਜ ਅਤੇ ਚੰਦ ਇਸ ਵਿੱਚ ਦੋ ਦੀਵੇ ਰੱਖੇ ਹੋਏ ਹਨ। ਤਾਰਿਆਂ ਦਾ ਸਮੂਹ ਇਸ ਮਹਾਥਾਲ ਵਿੱਚ ਸਜਾਏ ਮੋਤੀ ਹਨ। ਚੰਦਨ ਬਨ ਦੀ ਉੱਠਦੀ ਸੁਗੰਧੀ ਧੂਪ ਹੈ ਅਤੇ ਹਵਾ ਚੋਰ ਝੁਲਾ ਰਹੀ ਹੈ। ਬਨ ਦੀ ਖਿੜੀ ਹੋਈ ਸਮੁੱਚੀ ਵਨਸਪਤੀ ਜੋਤ ਵਾਂਗ ਜਗ ਰਹੀ ਹੈ। ਇਹ ਸੱਚੀ ਆਰਤੀ ਹੈ ਉਸ ਪਾਰਬ੍ਰਹਮ ਪਰਮਾਤਮਾ ਦੀ, ਜਿਹੜਾ ਭੈ ਦਾ ਨਾਸ ਕਰਨ ਵਾਲਾ ਹੈ। ਗੁਰੂ ਜੀ ਦੇ ਬਚਨ ਸੁਣ ਕੇ ਪਾਂਡੇ ਅਚਰਜ ਰਹਿ ਗਏ। ਉਹਨਾਂ ਦੇ ਗਿਆਨ ਨੇਤਰ ਖੁੱਲ੍ਹ ਗਏ ਅਤੇ ਉਹ ਗੁਰੂ ਜੀ ਦੇ ਚਰਨਾਂ ਉੱਤੇ ਆ ਡਿੱਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।